ਕੌਮੀ ਇਨਸਾਫ਼ ਮੋਰਚਾ ਵਿੱਚ ਖੜ੍ਹੇ ਹਾਂ ਤੇ ਅੱਜ ਇੱਥੇ ਗੱਤਕੇ ਦਾ ਕੰਪੀਟੀਸ਼ਨ ਮੁਕਾਬਲਾ ਜਿਹੜਾ ਉਹ ਹੋ ਰਿਹਾ ਹੈ। ਬੇਸ਼ੱਕ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾਇਆ ਜਾ ਰਿਹਾ, ਪਰੰਤੂ ਇੱਥੇ ਜਿੱਥੇ ਮੋਰਚਾ ਲੱਗਿਆ ਹੋਇਆ, ਇੱਥੇ ਵੀ ਵੱਡੇ ਪੱਧਰ ਦੇ ਉੱਪਰ ਇਹਨਾਂ ਦੇ ਵੱਲੋਂ ਹੋਲੇ ਮਹੱਲੇ ਨੂੰ ਲੈ ਕੇ ਗੱਤਕੇ ਦਾ ਕੰਪੀਟੀਸ਼ਨ ਤੇ ਘੋੜਸਵਾਰੀ ਜਿਹੜੀ ਆ ਉਹ ਅਗਲੇ ਦਿਨ ਜਿਹੜੀ ਕੱਲ੍ਹ ਨੂੰ ਜਿਹੜੀ ਉਹ ਕਰਵਾਈ ਜਾਣੀ ਆ। ਸੋ ਅੱਜ ਕੰਪੀਟੀਸ਼ਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਸਟੇਜ ਦੇ ਉੱਪਰ ਤਿਆਰ ਬਰ ਤਿਆਰ ਨੇ, ਜਿਹੜੀਆਂ ਵੀ ਟੀਮਾਂ ਨੇ ਭਾਗ ਲੈਣਾ ਆ ਉਹ ਤਿਆਰ ਖੜੀਆਂ ਨੇ ਔਰ ਸ਼ੁਰੂਆਤ ਜਿਹੜੀ ਆ ਹੋਣ ਵਾਲੀ ਆ। ਔਰ ਇਹ ਪ੍ਰਾਈਜ਼ ਜਿਹੜੇ ਨੇ, ਜਿਹੜੇ ਇਨਾਮ ਉਹਨਾਂ ਨੂੰ ਦਿੱਤੇ ਜਾਣੇ ਨੇ, ਇਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਆ। ਇਹ ਟੀਮਾਂ ਨੂੰ ਪਹਿਲਾ ਇਨਾਮ, ਦੂਜਾ ਇਨਾਮ ਜਾਂ ਤੀਜਾ।
ਵਾਹਿਗੁਰੂ ਜੀ, ਹੁਣ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਟੇਜ ਨੂੰ ਖਾਲੀ ਕਰ ਦਿਓ ਤਾਂ ਕਿ ਆਪਾਂ ਟੂਰਨਾਮੈਂਟ ਦੀ ਰਫਤਾ 10 ਵਜੇ ਹੋ ਗਈ ਆ।
ਗੱਤਕਾ ਕੱਪ 2023 ਹੋਲਾ ਮਹੱਲਾ ਕੌਮੀ ਇਨਸਾਫ਼ ਮੋਰਚਾ ਚੰਡੀਗੜ੍ਹ। ਸੋ ਇਹ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਹੈ, ਉਹਦੇ ਹਿਸਾਬ ਦੇ ਨਾਲ ਇਹਨਾਂ ਨੇ ਨਾਮ ਲਿਖਿਆ ਔਰ ਇਹ ਇੱਥੇ ਇਨਾਮ ਜਿਹੜੇ ਆ ਇਹ ਤਕਸੀਮ ਕੀਤੇ ਜਾਣੇ ਨੇ।
ਇੱਕ ਜਿਹੜੀਆਂ ਉਹ ਸਾਹਮਣੇ ਪ੍ਰੈਸ ਵਾਲੇ ਵੀਰ ਨੂੰ ਬੇਨਤੀ ਹੈ ਕਿ ਸਾਹਮਣੇ ਕੁਰਸੀਆਂ ਪਈਆਂ ਨੇ, ਉਹ ਵੀ ਜਾ ਕੇ ਪੰਡਾਲ ਦੇ ਵਿੱਚ ਲਾ ਦਿਓ। ਜਿਹੜੀਆਂ ਪਾਸੇ ਕੁਰਸੀਆਂ ਖਾਲੀ ਪਈਆਂ, ਉਹ ਸਾਰੀਆਂ ਪੰਡਾਲ ਦੇ ਵਿੱਚ ਲਾ ਦਿਓ ਤਾਂ ਕਿ ਸਾਰਿਆਂ ਤੋਂ ਸੌਖਾ ਬੈਠਾ ਜਾਵੇ ਜੀ।
ਔਰ ਇਸ ਤਰਫ ਸੰਗਤ ਜਿਹੜੀ ਆ ਉਹ ਬੈਠੀ ਹੋਈ ਆ, ਉਹਨਾਂ ਨੇ ਆਨੰਦ ਮਾਣਨਾ ਹੈਗਾ ਆ ਗੱਤਕੇ ਦਾ, ਜਦੋਂ ਟੀਮਾਂ ਆਪਣਾ ਜਿਹੜਾ ਜੋ ਵੀ ਉਹਨਾਂ ਦੇ ਕੋਲੇ ਹੁਨਰ ਹੈਗਾ ਆ ਉਹ ਦਿਖਾਉਣਗੀਆਂ, ਤਾਂ ਇੱਥੇ ਫਿਰ ਉਹ ਜਿਹੜਾ ਇਸ ਨੂੰ ਦੇਖਣਗੀਆਂ, ਸੰਗਤਾਂ ਦੇਖਣ ਦੇ ਲਈ ਬੈਠੀਆਂ ਹੋਈਆਂ ਨੇ।
ਬਹੁਤ ਸੰਗਤ ਖੜੀ ਆ। ਜਿਹੜੀਆਂ ਟੀਮਾਂ ਦਾ ਨਾਮ ਬੋਲਿਆ ਗਿਆ ਜੀ, ਅਸੀਂ ਉਹੀ ਟੀਮਾਂ ਉੱਪਰ ਆਉਣ। ਕਿਰਪਾ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਥੋੜਾ ਜਿਹਾ ਖਾਲੀ ਕਰ ਦਿਓ ਤਾਂ ਕਿ ਆਪਾਂ
ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਵੀ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਇੱਥੇ ਮੌਜੂਦ ਹੈਗਾ।
ਗੱਤਕੇ ਦੀ ਰਫਤਾ ਕਰ ਸਕੀਏ ਜੀ। ਹੁਣ ਅਸੀਂ ਟੀਮਾਂ ਦੀਆਂ ਟਾਈਆਂ ਪਾਉਣ ਲੱਗੇ ਜੀ।
ਸੋ ਗੱਲਬਾਤ ਅਸੀਂ ਸੰਗਤ ਨਾਲ ਵੀ ਕਰਦੇ ਹਾਂ ਔਰ ਦੂਸਰੀ ਤਰਫ ਤਿਆਰੀ ਜਿਹੜੀ ਉਹ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾਈ ਦਿੰਦੇ ਹਾਂ।
ਜਿਹੜੀਆਂ ਵੀ ਟੀਮਾਂ ਇੱਥੇ ਪਹੁੰਚੀਆਂ, ਉਹਨਾਂ ਦੇ ਕੋਚ ਸਾਹਿਬਾਨ ਸਟੇਜ ਦੇ ਉੱਪਰ ਟਾਈਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਪੈ ਦੀਆਂ।
ਕਿੱਥੋਂ ਆਏ ਹੋ ਤੁਸੀਂ?
ਪਿੰਡ ਪਿੱਪਲ ਤੋਂ ਜੀ, ਡਿਸਟ੍ਰਿਕਟ ਜੀਂਦ, ਹਰਿਆਣਾ।
ਪਿੱਪਲ ਦੇ।
ਤੇ ਮੇਰੀ ਫੇਰ ਬੇਨਤੀ ਸਾਰਿਆਂ ਨੂੰ ਕਿ
ਹਰਿਆਣੇ ਤੋਂ ਸੰਗਤਾਂ ਆਈਆਂ ਹੋਈਆਂ ਨੇ। ਕਿੱਦਣ ਦੇ ਆਏ ਹੋ ਤੁਸੀਂ?
ਅਸੀਂ ਅੱਜ ਸਵੇਰੇ ਆਏ ਹਾਂ ਜੀ।
ਇਹਨੂੰ ਸਪੈਸ਼ਲ ਦੇਖਣ ਲਈ ਫਿਰ ਇੱਥੇ ਪਹੁੰਚ ਗਏ ਦੁਸਹਿਰਾ ਗਰਾਊਂਡ ਵਿੱਚ?
ਸਟੇਜ ਮੇਰਾ ਵੀਰ ਖਾਲੀ ਕਰ ਦਿਓ ਤਾਂ ਜੋ ਅਸੀਂ
ਹਾਂਜੀ, ਅਸੀਂ ਸਾਰੇ ਪਿੰਡ ਵੱਲੋਂ ਅੱਜ ਸਲਾਹ ਕੀਤੀ ਸੀ ਵੀ ਕੌਮੀ ਮੋਰਚੇ ਤੇ ਹਾਜ਼ਰੀ ਲਵਾਈਏ ਤੇ ਹੁਣ ਸਾਡੀ ਇਹ ਪ੍ਰੋਗਰਾਮ ਹੈ ਵੀ ਅਸੀਂ ਹਫਤੇ ਬਾਅਦ ਇੱਕ ਬੱਸ ਲੈ ਕੇ ਤੇ ਅਸੀਂ ਆਪਣੇ ਨਗਰ ਤੋਂ ਸਾਰੇ ਆਵਾਂ ਕਰਾਂਗੇ।
ਅੱਗੇ ਟੂਰਨਾਮੈਂਟ ਦੀ ਰਮਤਾ ਟਾਈਆਂ ਜਿਹੜੀ ਟੀਮ ਦਾ ਪਹਿਲਾ ਇਨਾਮ ਹੋਊਗਾ, ਫਾਈਨਲ ਹੋਊਗੀ, ਉਹ ਬੋਲਾਂਗੇ, ਉਹੀ ਟੀਮ ਉੱਪਰ ਆਵੇ।
ਅੱਛਾ ਜੀ, ਹਰ ਹਫਤੇ ਤੁਸੀਂ ਫਿਰ ਪਹੁੰਚਿਆ ਕਰੋਗੇ, ਇੱਕ ਦਿਨ ਲਗਾ ਕੇ ਜਾਇਆ ਕਰੋਗੇ?
ਹਰ ਹਫਤੇ ਪਹੁੰਚਿਆ ਕਰਾਂਗੇ ਜੀ, ਇੱਕ ਦਿਨ ਲਗਾ ਕੇ ਜਾਇਆ ਕਰਾਂਗੇ ਜੀ। ਜੇ ਸਾਡਾ ਪ੍ਰੋਗਰਾਮ ਬਣਿਆ, ਤੰਬੂ ਲੱਗ ਗਏ ਤੇ ਪੱਕਾ ਮੋਰਚਾ ਵੀ ਲਾ ਲਈਏ।
ਅੱਛਾ ਜੀ, ਪੱਕਾ ਮੋਰਚਾ ਵੀ ਲਾਉਣਾ।
ਹਾਂਜੀ
ਵੈਸੇ ਵੀ ਹਰਿਆਣੇ ਵਾਲੇ ਸਰਪੰਚਾਂ ਦਾ ਪੱਕਾ ਮੋਰਚਾ ਜਿਹੜਾ ਉਹ ਲਾਇਆ ਸੀਗਾ ਉਹਨਾਂ ਨੇ।
ਹਾਂਜੀ, ਹਰਿਆਣਾ ਦੇ ਸਰਪੰਚਾਂ ਦਾ ਮੋਰਚਾ ਵੀ ਲਾਇਆ ਸੀ। ਬਾਕੀ ਸਾਡਾ ਜਿਹੜਾ ਜਾਟ ਭਾਈਚਾਰਾ ਹੈ ਹਰਿਆਣੇ ਤੋਂ, ਉਹ ਵੀ ਇੱਥੇ ਸ਼ਮੂਲੀਅਤ ਕਰਦਾ ਪਿਆ ਤੇ ਹਰਿਆਣੇ ਦੀ ਕਾਫੀ ਸੰਗਤ ਹੈ ਜਿਹੜੀ ਉਹ ਕੌਮੀ ਇਨਸਾਫ਼ ਮੋਰਚੇ ਵਿੱਚ ਸ਼ਮੂਲੀਅਤ ਕਰਦੀ।
ਅੱਜ ਫਿਰ ਗੱਤਕੇ ਦੇ ਕੰਪੀਟੀਸ਼ਨ ਹੋਣੇ ਆ। ਬੇਸ਼ੱਕ ਅਨੰਦਪੁਰ ਸਾਹਿਬ ਦੇ ਵਿੱਚ ਇਹ ਮਾਹੌਲ ਹੁੰਦਾ ਆ, ਕਿਉਂਕਿ ਹੋਲੇ ਮਹੱਲੇ ਦਾ ਅਸਲ ਮਕਸਦ ਹੀ ਇਹੀ ਹੁੰਦਾ ਹੈ ਵੀ ਜੋ ਵੀ ਸ਼ਸਤਰ ਵਿੱਦਿਆ ਗ੍ਰਹਿਣ ਕੀਤੀ ਆ ਉਹਨੂੰ ਦਿਖਾਇਆ ਜਾਂਦਾ। ਹੁਣ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਉਹ ਬੈਠੀਆਂ ਹੋਈਆਂ ਨੇ, ਤਾਂ ਫਿਰ ਇੱਥੇ ਹੀ ਤੁਹਾਨੂੰ ਲੱਗਦਾ ਵੀ ਆ ਹੁਣ ਫਿਰ ਇੱਥੇ ਹੀ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ, ਕਿਵੇਂ ਲੱਗ ਰਿਹਾ ਵੀ ਅੱਜ ਇਹ ਵੇਖ ਕੇ?
ਅਸੀਂ ਬਾਪੂ ਗੁਰਚਰਨ ਸਿੰਘ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਸੀ ਤੇ ਉਹਨਾਂ ਇਹ ਗੱਲ ਕਹੀ ਸੀ ਵੀ ਜਿਹੜੀ ਸਿੱਖ ਸੰਗਤ ਹੈ ਨਾ, ਚਲੋ ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ ਵੀ ਬਹੁਤ ਮਹੱਤਤਾ ਰੱਖਦਾ ਹੈ, ਦਸਵੇਂ ਪਾਤਸ਼ਾਹ ਦਾ ਸਥਾਨ ਹੈ ਤੇ ਸਾਰੀਆਂ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਜਾਂਦੀਆਂ ਨੇ ਤੇ ਇਸ ਕੌਮੀ ਮੋਰਚੇ ਦੇ ਵੀ ਸੰਗਤ ਨੂੰ ਸੱਦਣ ਵਾਸਤੇ ਉਹ ਕਹਿੰਦੇ ਨੇ ਵੀ ਅਸੀਂ ਬਰਾਬਰ ਦਾ ਹੋਲਾ ਮਹੱਲਾ ਇੱਥੇ ਮਨਾ ਲੈਣਾ ਤੇ ਜਿਹੜੀ ਸੰਗਤ ਇੱਥੇ ਆਵੇਗੀ, ਇੱਥੇ ਅਸੀਂ ਪੂਰੇ ਹੋਲੇ ਮਹੱਲੇ ਦੀਆਂ ਰੌਣਕਾਂ ਮਨਾਵਾਂਗੇ ਤੇ ਸਾਰੀ ਸੰਗਤਾਂ ਦਾ ਜਿਹੜਾ ਨਾ ਉਹ ਅਸੀਂ ਮਨੋਰੰਜਨ ਵੀ ਕਰਾਂਗੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੋ ਟਾਈਆਂ ਤੁਹਾਡੀਆਂ ਸਾਈਡ ਦੀਆਂ ਗਲਤੀਆਂ ਨੇ, ਸ਼ਹੀਦ ਬਾਬਾ ਦੀਪ ਸਿੰਘ ਜੀ ਗਤਕਾ ਅਖਾੜਾ ਚੰਡੀਗੜ੍ਹ ਤੇ
ਵੀ ਉਹੀ ਜੋ ਕੁਝ ਅਨੰਦਪੁਰ ਸਾਹਿਬ ਹੁੰਦਾ ਹੈ, ਉਹੀ ਕੁਝ ਇੱਥੇ ਸੰਗਤਾਂ ਨੂੰ ਦਿਖਾਇਆ ਜਾਂਦਾ।
ਜੀ, ਜੋ ਅਨੰਦਪੁਰ ਸਾਹਿਬ ਹੁੰਦਾ ਹੈ, ਉਹੀ ਚੀਜ਼ ਇੱਥੇ ਵਿਖਾਈ ਜਾਏਗੀ।
ਤਾਂ ਜੋ ਸੰਗਤਾਂ ਜਿਹੜੀਆਂ
ਜਿਵੇਂ ਨਿਹੰਗ ਸਿੰਘ ਫੌਜਾਂ ਵੱਲੋਂ ਉੱਥੇ ਹੋਲਾ ਮਹੱਲਾ ਕੱਢਿਆ ਜਾਂਦਾ ਹੈ, ਘੋੜ ਦੌੜ ਹੁੰਦੀ ਹੈ, ਉਸੇ ਤਰ੍ਹਾਂ ਹੀ ਉਹਨਾਂ ਦਾ ਕੌਮੀ ਇਨਸਾਫ਼ ਮੋਰਚੇ ਦਾ ਸਿਸਟਮ ਹੈ ਵੀ ਅਸੀਂ ਇੱਥੇ ਵੀ ਸਭ ਕੁਝ ਵਿਖਾਈਏ।
ਗਰਾਊਂਡ ਵੀ ਕਾਫੀ ਵੱਡੀ ਹੈ।
ਹਾਂਜੀ, ਕਾਫੀ ਵੱਡੀ ਗਰਾਊਂਡ ਹੈ ਕਿ ਸੰਗਤਾਂ ਦਾ ਵੀ ਕਾਫੀ ਇਕੱਠ ਹੈ ਤੇ ਹੋਰ ਵੀ ਮੈਨੇਜਮੈਂਟ ਕਮੇਟੀ ਵੱਲੋਂ ਸਾਰਿਆਂ ਨੂੰ ਇਹ ਦੱਸਿਆ ਗਿਆ ਹੈ ਵੀ ਅਸੀਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਤੁਹਾਨੂੰ ਪੂਰਾ ਰੂਬਰੂ ਇੱਥੇ ਮਨਾਵਾਂਗੇ।
ਬਿਲਕੁਲ। ਔਰ ਤੁਸੀਂ ਹੁਣ ਹਰਿਆਣੇ ਤੋਂ ਜਿਵੇਂ ਤੁਸੀਂ ਆਏ, ਹੋਰ ਸੰਗਤਾਂ ਵੀ ਹਰਿਆਣੇ ਤੋਂ ਪਹੁੰਚ ਰਹੀਆਂ ਨੇ ਇੱਥੇ?
ਹਾਂਜੀ, ਕਾਫੀ। ਜਿਸ ਦਿਨ ਦਾ ਮੇਲਾ ਲੱਗਾ ਹੈ, ਸਾਡਾ ਜੱਟ ਭਾਈਚਾਰਾ ਹੈ, ਉਹ ਇੱਥੇ ਬਾਪੂ ਜੀ
ਵੱਡਾ ਭਾਈ ਤੇ ਛੋਟਾ ਭਾਈ ਫੇਰ ਇਕੱਠੇ।
ਵੱਡਾ ਭਾਈ ਤੇ ਛੋਟਾ ਭਾਈ ਦੋਵੇਂ ਇਕੱਠੇ ਨੇ ਤੇ ਆ ਕੇ ਜਿਹੜਾ ਜੱਟ ਭਾਈਚਾਰਾ ਸਾਡਾ ਪੂਰਾ ਸ਼ਮੂਲੀਅਤ ਕਰਦਾ ਇੱਥੇ।
ਪਤਾ ਲੱਗ ਗਿਆ ਹਰਿਆਣੇ ਦੇ ਵਿੱਚ ਵੀ ਜਿਹੜੇ ਉਹ ਬੰਦੀ ਸਿੰਘ ਨੇ ਵੀ ਇੰਨੇ ਇੰਨੇ ਸਾਲਾਂ ਤੋਂ ਉਹਨਾਂ ਨੂੰ ਅੰਦਰ ਰੱਖਿਆ ਹੋਇਆ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਹੈਗਾ, ਕੀ ਕਾਰਨ ਨੇ? ਉਹ ਤੁਹਾਡੇ ਨਾਲ ਕਿਹੋ ਜਿਹੀ ਵਾਰਤਾਲਾਪ ਕਰਦੇ ਨੇ ਜਾਟ ਭਾਈਚਾਰੇ ਦੇ?
ਹਾਂਜੀ, ਪੂਰਾ ਪਤਾ ਲੱਗ ਗਿਆ ਹੈ। ਜਦੋਂ ਵੀ ਅਸੀਂ ਜੱਟ ਭਾਈਚਾਰੇ ਨੂੰ ਮਿਲਨੇ ਆ, ਉਹਨਾਂ ਨੂੰ ਦੱਸਨੇ ਆ ਤੇ ਉਹ ਸਾਡੇ ਤੋਂ ਵੀ ਵੱਧ ਕੇ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ ਵੀ ਜਿਹੜੇ ਸਿੰਘਾਂ ਦੀ ਇੰਨਾ ਚਿਰ ਦੀ ਸਜ਼ਾ ਹੋਈ ਏ, ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਛੱਡਿਆ ਨਹੀਂ ਗਿਆ, ਇਹ ਬਹੁਤ ਬੇਇਨਸਾਫੀ ਹੋ ਰਹੀ ਹੈ ਸਿੱਖ ਕੌਮ ਨਾਲ ਤੇ ਸਾਡੀ ਉਹ ਹਮਦਰਦੀ ਕਾਰਨ ਜਿੰਨਾ ਜੱਟ ਭਾਈਚਾਰਾ ਉਹ ਸ਼ਮੂਲੀਅਤ ਕਰ ਰਿਹਾ ਹੈ, ਉਹ ਆਉਂਦੇ ਨੇ ਇੱਥੇ।
ਉਹ ਆਉਂਦੇ ਨੇ। ਜਿਵੇਂ ਪਹਿਲਾ ਮੋਰਚਾ ਲਾਇਆ ਸੀਗਾ ਹਨਾ, ਉਸੇ ਤਰੀਕੇ ਨਾਲ ਹੁਣ ਇੱਥੇ ਵੀ ਮੋਰਚੇ 'ਚ ਪਹੁੰਚ ਰਹੇ ਨੇ। ਕਿਸਾਨੀ ਅੰਦੋਲਨ ਸੀਗਾ ਉਹ, ਹੁਣ ਇਹ ਸਿਰਫ ਜੇਲ੍ਹਾਂ ਦੇ ਵਿੱਚੋਂ ਸਿੰਘਾਂ ਨੂੰ ਕਢਾਉਣ ਦੇ ਲੱਗਿਆ ਮੋਰਚਾ ਉੱਥੇ ਵੀ।
ਹਾਂਜੀ, ਜਿਵੇਂ ਦਿੱਲੀ ਮੋਰਚਾ ਲੱਗਾ ਸੀ ਤੇ ਜੱਟ ਭਾਈਚਾਰੇ ਨੇ ਸਾਡਾ ਪੂਰਾ ਸਾਥ ਦੇ ਕੇ ਪੂਰਾ ਖਾਣ ਪੀਣ ਦਾ ਵੀ ਉਹਨਾਂ ਅਰੇਂਜਮੈਂਟ ਕਰਕੇ ਸਾਨੂੰ ਜੀ ਆਇਆਂ ਕਿਹਾ, ਇਸੇ ਤਰ੍ਹਾਂ ਹੀ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਵੀ ਜੱਟ ਭਾਈਚਾਰਾ ਜਿਹੜਾ ਪੂਰੀ ਸ਼ਮੂਲੀਅਤ ਕਰਦਾ ਪਿਆ ਤੇ ਸਾਨੂੰ ਆਸ ਹੈ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਸਾਰਾ ਹਰਿਆਣਾ ਹੀ ਵੱਧ ਚੜ੍ਹ ਕੇ ਕੌਮੀ ਇਨਸਾਫ਼ ਮੋਰਚੇ ਆਏਗਾ।
ਔਰ G20 ਸੰਮੇਲਨ ਤੁਹਾਨੂੰ ਪਤਾ ਹੋਣਾ ਹੋ ਰਿਹਾ ਹੈ ਅੰਮ੍ਰਿਤਸਰ ਦੇ ਵਿੱਚ, ਉਹਨੂੰ ਲੈ ਕੇ ਵੀ ਬੜੀਆਂ ਕਨਸੋਆਂ ਚੱਲ ਰਹੀਆਂ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੈ। ਕੀ ਇਹ ਮੋਰਚਿਆਂ ਦੇ ਨਾਲ ਪੰਜਾਬ ਦੇ ਮਾਹੌਲ ਦੇ ਵਿੱਚ ਤੁਹਾਨੂੰ ਲੱਗਦਾ ਵੀ ਕੋਈ ਖਰਾਬੀ ਆਈ ਹੈ?
ਵੇਖੋ ਜੀ, ਇਹ ਤਾਂ ਇੱਕ ਨਾ ਸਰਕਾਰ ਦੀ ਮੈਂ ਕਹਿੰਦਾ ਵੀ ਚਾਲ ਹੈ, ਕੁਛ ਇਹਨਾਂ ਗੱਲਾਂ ਨਾਲ ਫਰਕ ਨਹੀਂ ਪੈਣ ਵਾਲਾ। ਹੁਣ ਜਿਵੇਂ ਬਿਹਾਰੀ ਲੋਕ ਦੂਜੇ ਸੂਬਿਆਂ ਦੇ ਵਿੱਚ ਕੁੱਟੇ ਗਏ ਨੇ, ਕਾਫੀ ਇਹ ਮਾਰਧਾੜ ਹੋਈ ਤਾਂ ਕਹੇਗਾ ਨਹੀਂ, ਕਿੱਥੇ ਕਿਸੇ ਵੀ ਮੀਡੀਆ ਨੇ ਵਿਖਾਇਆ, ਨੈਸ਼ਨਲ ਮੀਡੀਆ ਨਾ ਕਿਸੇ ਸੋਸ਼ਲ ਮੀਡੀਆ ਤੇ ਗੱਲ ਵਿਖਾਈ ਗਈ ਹੈ। ਅਗਰ ਪੰਜਾਬ ਦੇ ਵਿੱਚ ਕੋਈ ਛੋਟੀ ਜਿਹੀ ਗੱਲ ਹੁੰਦੀ ਹੈ ਤੇ ਉਹ ਵੀ ਸਾਡੀ ਬੜੀ ਪ੍ਰਫੁੱਲਤ ਕਰਕੇ ਵੱਡੀ ਕਰਕੇ ਵਿਖਾਈ ਜਾਂਦੀ ਹੈ। ਇਹ ਸਿਰਫ ਬਦਨਾਮੀ ਦਾ ਸਿਸਟਮ ਹੈ, ਹੋਰ ਕੋਈ ਐਡਾ ਖਾਸ ਇਹਦਾ ਕੋਈ ਫਰਕ ਨਹੀਂ ਪੈਣਾ ਤੇ ਝੂਠੀਆਂ ਅਫਵਾਹਾਂ ਜ਼ਿਆਦੀਆਂ ਆਸਰਾ ਲੈ ਰਹੇ ਨੇ ਇਸ ਗੱਲ ਦਾ।
ਯਾਨੀ ਕਿ ਪੰਜਾਬ ਦੇ ਵਿੱਚ ਵੈਸੇ ਕ੍ਰਾਈਮ ਰੇਟ ਬਹੁਤ ਲੋ ਹੈ, ਪਰੰਤੂ ਇਹਨੂੰ ਇੰਜ ਤੁਹਾਨੂੰ ਲੱਗਦਾ ਹੈ ਵੀ ਇੰਜ ਪ੍ਰਸਾਰਿਤ ਕੀਤਾ ਜਾਂਦਾ ਕਿ ਜਿਵੇਂ ਬਹੁਤ ਇਹ ਲੋਕ ਨਕਸਲੀ ਹੁੰਦੇ ਨੇ ਜਾਂ?
ਹਾਂਜੀ, ਗੱਲ ਕੁਝ ਵੀ ਨਹੀਂ ਹੁੰਦੀ ਜੀ। ਜਿਵੇਂ ਅਜਨਾਲਾ ਕਾਂਡ ਸੀ, ਕੁਝ ਵੀ ਨਹੀਂ ਸੀ ਗੱਲ। ਇੱਕ ਬੇਅਦਬੀ ਦੇ ਮੁੱਦੇ ਤੋਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਬੇਤੁਕਾ ਵਿਵਾਦ ਕੀਤਾ ਗਿਆ, ਉਹਦਾ ਕੋਈ ਤੁਕ ਨਹੀਂ ਸੀ ਬਣਦਾ। ਜੇ ਬੇਅਦਬੀ ਹੋ ਜਾਂਦੀ ਤਾਂ, ਜੇ ਤਾਂ ਵੇਖੋ ਜੀ ਕਦੇ ਵਿਆਹੀ ਨਹੀਂ ਗਈ, ਜੇ ਹੋ ਜਾਂਦੀ ਨਾ ਤੇ ਉੱਥੇ ਮਰਜੀਵੜੇ ਸਿੱਖ ਸਨ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ, ਉੱਥੇ ਪਤਾ ਨਹੀਂ ਕੀ ਹੋ ਜਾਂਦਾ। ਲੇਕਿਨ ਇਸ ਚੀਜ਼ ਨੂੰ ਲੋਕਾਂ ਨੇ, ਜਿਹੜੇ ਸਾਡੇ ਖਿਲਾਫ ਨੇ ਲੋਕ, ਜਿਹੜੇ ਇਸ ਮੋਰਚੇ ਨੂੰ ਦਬਾਉਣਾ ਚਾਹੁੰਦੇ ਨੇ।
ਤੇ ਉਸ ਕਰਕੇ ਉਹ ਜ਼ਿਆਦਾ ਉਤਸ਼ਾਹ ਕਰਦੇ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਸਾਬਤ ਕਰ ਦਿੱਤਾ ਹੈ ਵੀ ਸਾਡੀ ਪੰਜਾਬ ਪੁਲਿਸ ਜਿਹੜਾ ਉਹ ਸਾਡੇ ਤੇ ਝੂਠੇ ਪਰਚੇ ਪਾਉਂਦੀ ਹੈ। ਅਗਰ ਝੂਠਾ ਪਰਚਾ ਨਾ ਪਾਇਆ ਹੁੰਦਾ ਤੇ ਪੰਜਾਬ ਪੁਲਿਸ ਜਿਹੜੀ ਸੀ ਉਹ ਬਰਖਾਸਤ ਨਾ ਕਰਦੀ।
ਤੁਸੀਂ ਕਿਵੇਂ ਮੰਨਦੇ ਹੋ ਕਿ ਜਦੋਂ ਸ਼੍ਰੀ ਗ੍ਰੰਥ ਸਾਹਿਬ ਸਰੂਪ ਲੈ ਕੇ ਗਏ, ਕੀ ਤੁਹਾਨੂੰ ਲੱਗਦਾ ਹੈ ਵੀ ਪਹਿਲਾਂ ਵੀ ਐਵੇਂ ਸਿੱਖ ਲੈ ਕੇ ਜਾਂਦੇ ਸੀਗੇ? ਕੁਝ ਕੇ ਵੀ ਹਵਾਲੇ ਦਿੱਤੇ ਜਾਂਦੇ ਨੇ ਵੀ ਜਿਵੇਂ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਸਿੱਖ ਫੌਜੀ ਜਾਂਦੇ ਸੀਗੇ ਤੇ ਉਹਨਾਂ ਦੇ ਕੋਲ ਸ਼੍ਰੀ ਗ੍ਰੰਥ ਸਾਹਿਬ ਸਰੂਪ ਹੁੰਦਾ ਸੀਗਾ।
ਵੇਖੋ ਜੀ, ਬਿਲਕੁਲ ਇਸ ਗੱਲ ਦੇ ਸਾਨੂੰ ਕਈ ਜਿਹੜੇ ਨਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਨਿਸ਼ਾਨੀਆਂ ਮਿਲਦੀਆਂ ਨੇ। ਜਿਹੜਾ 1 ਇੰਚੀ ਸਰੂਪ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹਦੇ ਵਿੱਚ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਪਾਠ ਹੈ, ਸੰਪੂਰਨ 1430 ਅੰਗ ਨੇ। ਇਹ ਉਹ ਆਪਣੇ ਕਮਰ
ਉਦੋਂ ਘੱਟ ਵੱਧ ਹੁੰਦੇ ਸੀਗੇ, 1430 ਦਾ ਮਸ਼ੀਨ ਨਾਲ ਹੋਏ ਨਾ, ਇਹ ਘੱਟ ਵੱਧ ਜਾਂਦੇ ਲਿਖਾਈ ਦੇ।
ਨਹੀਂ ਜੀ, ਜਿਹੜਾ 1 ਇੰਚੀ ਸਰੂਪ ਹੈ ਉਹਦੇ ਵਿੱਚ 1430 ਅੰਗ ਹੀ ਨੇ। ਤੇ ਉਹ ਜਿਹੜਾ ਸਰੂਪ ਸੀ ਨਾ, ਉਹ ਮਹਾਰਾਜ ਆਪਣੇ ਕਮਰ ਕੱਸੇ 'ਚ ਰੱਖਿਆ ਕਰਦੇ ਹਨ, ਜਿਹੜਾ ਅੱਜ ਵੀ ਦਮਦਮਾ ਸਾਹਿਬ ਭਾਈ ਡੱਲੇ ਦੀ ਔਲਾਦ ਕੋਲ ਮੌਜੂਦ ਪਿਆ। ਸੰਗਤਾਂ ਉਹਦੇ ਦਰਸ਼ਨ ਕਰਦੀਆਂ ਨੇ। ਤੇ ਜਦੋਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਵੀ ਮੋਰਚੇ ਲੱਗਦੇ ਸਨ, ਉਦੋਂ ਵੀ ਸਿੰਘ ਆਪਣਾ ਗੁਰੂ ਜੀ ਮਹਾਰਾਜ ਦਾ ਓਟ ਆਸਰਾ ਲੈ ਕੇ, ਅਰਦਾਸ ਕਰਕੇ ਮਹਾਰਾਜ ਦਾ ਓਟ ਆਸਰਾ ਲੈ ਕੇ ਜੰਗਾਂ ਯੁੱਧਾਂ 'ਚ ਜਾਂਦੇ ਹੁੰਦੇ ਸਨ। ਅੱਜ ਚੀਨ ਦੇ ਬਾਰਡਰ ਤੇ ਸਾਡਾ ਕੇਸਰੀ ਨਿਸ਼ਾਨ ਸਾਹਿਬ ਝੁੱਲ ਰਿਹਾ ਹੈ। ਇਹ ਜਿਹੜੀ ਇੰਡੀਅਨ ਸਰਕਾਰ ਏ ਜਾਂ ਮੋਦੀ ਸਰਕਾਰ ਏ ਜਾਂ ਸਾਡਾ ਗ੍ਰਹਿ ਮੰਤਰਾਲਿਆ, ਉਹ ਕਿਉਂ ਨਹੀਂ ਉਸ ਨਿਸ਼ਾਨ ਸਾਹਿਬ ਨੂੰ ਹਟਾਉਂਦੇ? ਸਾਡੇ ਕੋਲ ਬਿਨਾਂ ਗੁਰੂ ਗ੍ਰੰਥ ਸਾਹਿਬ ਤੇ ਜਾਂ ਨਿਸ਼ਾਨ ਸਾਹਿਬ ਤੋਂ ਬਗੈਰ ਕੁਝ ਵੀ ਨਹੀਂ।
ਪਾਵਰ ਹੀ ਨਹੀਂ ਸਾਡੀ ਕੋਈ।
ਅਸੀਂ ਜੇ ਕੁਝ ਕਰਨਾ ਤੇ ਇਹਦਾ ਓਟ ਆਸਰਾ ਲੈ ਕੇ ਕਰਨਾ ਹੈ।
ਸੋ ਇੱਥੇ ਹੋਰ ਵੀ ਸੰਗਤਾਂ ਜਿਹੜੀਆਂ ਮੌਜੂਦ ਨੇ, ਨਿਹੰਗ ਸਿੰਘ ਜਿਹੜੇ ਆ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ। ਇਹ ਫਰੰਟ ਰੋ ਦੇ ਵਿੱਚ ਨਿਹੰਗ ਸਿੰਘ ਵੀ ਬੈਠੇ ਹੋਏ ਨੇ, ਜਿਨ੍ਹਾਂ ਨੇ ਗੱਤਕੇ ਨੂੰ ਜਿਹੜਾ ਆ ਉਹ ਦੇਖਣਾ ਹੈਗਾ ਆ, ਔਰ ਜਦੋਂ ਗੱਤਕਾ ਖੇਡਿਆ ਜਾਣਾ ਹੈ ਤਾਂ ਉਦੋਂ ਫਿਰ ਉਤਸ਼ਾਹਿਤ ਵੀ ਜਿਹੜਾ ਆ ਉਹ ਟੀਮਾਂ ਨੂੰ ਕੀਤਾ ਜਾਣਾ ਆ। ਸੋ ਇਹ ਬਜ਼ੁਰਗ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਗੱਤਕਾ ਦੇਖਣ ਲਈ ਆਏ ਹੋ?
ਹਾਂਜੀ, ਅਸੀਂ ਹਾਂਜੀ।
ਇੱਥੇ ਤੁਸੀਂ ਮੋਰਚੇ ਵਿੱਚ ਹੀ ਹੋ?
ਮੋਰਚੇ 'ਚ ਸਾਨੂੰ ਜੀ 6-7 ਮਹੀਨੇ ਹੋ ਗਿਆ ਨਾਲ ਹੀ ਅੰਮ੍ਰਿਤਪਾਲ ਦੇ।
ਅੱਛਾ, ਤੁਸੀਂ ਪਹਿਲਾਂ ਵਹੀਰ ਦੇ ਨਾਲ?
ਹਾਂ, ਵਹੀਰ ਦੇ ਨਾਲ ਅਸੀਂ।
ਅੱਛਾ ਜੀ, ਤੇ ਹੁਣ ਫਿਰ ਤੁਸੀਂ ਇੱਥੇ ਆ ਗਏ ਕੌਮੀ ਇਨਸਾਫ?
ਹੁਣ ਇੱਥੇ ਆਏ, ਸਾਡਾ ਸਾਰਾ ਇੱਥੇ ਕੈਂਪ ਲੱਗੇ ਆ।
ਅੱਛਾ ਜੀ।
ਹਾਂਜੀ।
ਤਾਂ ਹੁਣ ਤੁਸੀਂ ਇਹ ਗੱਤਕਾ ਦੇਖਣਾ ਅਨੰਦਪੁਰ ਸਾਹਿਬ ਨਹੀਂ ਜਾਣਾ ਤੁਸੀਂ?
ਗੱਤਕਾ ਦੇਖਣ ਆਏ ਆ ਸਾਡੇ। ਨਹੀਂ ਜੀ, ਅਨੰਦਪੁਰ ਨਹੀਂ, ਅਸੀਂ ਇੱਥੇ ਕੱਲ੍ਹ ਨੂੰ ਵੀ ਇੱਥੇ ਮਨਾਉਣਾ।
ਅੱਛਾ ਜੀ।
ਹਾਂਜੀ, ਕੱਲ੍ਹ ਨੂੰ ਇੱਥੇ ਹੀ ਮਨਾਉਣਾ ਹਾਂ।
ਜਿੱਥੇ ਤੁਸੀਂ ਹੁਣ ਨਿਸ਼ਾਨ ਗੱਡ ਲਿਆ, ਹੁਣ ਉੱਥੇ ਬੈਠੇ ਹੋ?
ਉੱਥੇ ਬੈਠੇ, ਹਾਂਜੀ ਹਾਂਜੀ। ਤੇ ਅਸੀਂ ਇੱਥੇ ਹੀ ਰਵਾਂਗੇ, ਚੜ੍ਹਦੀ ਕਲਾ ਵਾ। ਪਹਿਲਾਂ ਦਿੱਲੀ ਆ, ਹਾਂ, ਦਿੱਲੀ ਅਸੀਂ 13 ਮਹੀਨੇ ਰਹੇ ਆ ਤੇ ਹੁਣ ਇੱਥੇ ਮੋਰਚਾ, ਮਤਲਬ ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ, ਓਨਾ ਚਿਰ ਇੱਥੇ ਮੋਰਚਾ ਲਾਵਾਂਗੇ ਅਸੀਂ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਇਹ ਲਗਾਤਾਰ ਮੋਰਚਾ, ਕਹਿੰਦੇ ਨੇ ਨਿਹੰਗ ਸਿੰਘ ਕਿ ਅਸੀਂ ਇੱਥੇ ਹੀ ਬੈਠੇ ਰਹਿਣਾ ਹੈ ਜਦੋਂ ਤੱਕ ਮੋਰਚਾ ਜਿਹੜਾ ਉਹ ਚੱਲਦਾ ਹੈ। ਸੋ ਅਜੇ ਸ਼ੁਰੂਆਤ ਜਿਹੜੀ ਉਹ ਹੋ ਰਹੀ ਹੈ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਔਰ ਸੰਗਤ ਦੇ ਦਰਸ਼ਨ ਤੁਹਾਨੂੰ ਕਰਾ ਦਿੰਦੇ ਹਾਂ ਜਿਹੜੇ ਬੈਠੇ ਹੋਏ ਨੇ ਬਕਾਇਦਾ ਤੌਰ ਦੇ ਉੱਪਰ ਇੱਥੇ ਗੱਤਕੇ ਨੂੰ ਦੇਖਣ ਦੇ ਲਈ।